ਵਿਦਮ ਜੋ ਰੌਂਹਂ ਦੇ ਪੰਜਾਬੀ ਸਟੋਰੀ ਪੋਡਕਾਸਟ ਵਿੱਚ ਪੇਸ਼ ਹੈ ਪ੍ਰਿੰਸਪਲ ਸੁਜਾਨ ਸਿੰਘ ਦੀ ਕਹਾਣੀ ਪ੍ਰੋਣਾ ਸੂਰਜ ਡੁੱਬ ਚੁੱਕਾ ਸੀ ਲੈਂਦੇ ਤੋਂ ਲਾਲੀ ਹੌਲੀ-ਹੌਲੀ ਅਲੋਪ ਹੋ ਰਹੀ ਸੀ ਰਾਤ ਰਾਣੀ ਦੇ ਰਾਜਦੂਤ ਚਾਨਣ ਵਿੱਚ ਹਨੇਰਾ ਰੁਲਾਣ ਦੇ ਆਹਰ ਵਿੱਚ ਸੰ ਨੀਰਾ ਕੋਟੀਆਂ ਦੀ ਨੁਕਰੋਂ ਮੁੜ ਕੇ ਇੱਕ ચીਕ ਦਾ ਗੱਡਾ ਪਿੰਡ ਦੇ ਚੌਂਕ ਵੱਲ ਰੁੱਕ ਕਰੀ ਜਾ ਰਿਹਾ ਸੀ ਮਗਰੇ ਮਗਰ ਤਖਤ ਸਿੰਘ ਗੱਡੀ ਚੂੜੇ ਨੂੰ ਗਾਲਾਂ ਕੱਢਦਾ ਆ ਰਿਹਾ ਸੀ ਤੇ ਉਹ ਆਪਣਾ ਗੁੱਸਾ ਬਲਦਾਂ ਤੇ ਕੱਢੀ ਜਾ ਰਿਹਾ ਸੀ ਐਨ ਇਸੇ ਵੇਲੇ ਇੱਕ ਨੌਜਵਾਨ ਖੱਦਰ ਦੇ ਸਾਫ਼ ਕੱਪੜੇ ਪਾਈ ਉਸੇ ਪਾਸਿਓਂ ਵੀ ਵਿੱਚ ਦਾਖਲ ਹੋਇਆ ਤੇ ਕਾਲੀ ਕਾਲੀ ਤੁਰਦਾ ਗਾਲਾਂ ਕੱਢ ਰੇ ਜੱਟ ਨਾਲ ਜਾ ਰਿਹਾ ਮੁਸਕਰਾ ਕੇ ਉਸ ਜੱਟ ਵੱਲ ਤੱਕਦਿਆਂ ਕਿਹਾ ਸਰਦਾਰ ਕਿਉਂ ਐਵੇਂ ਜ਼ਬਾਨ ਗੰਦੀ ਕਰਨਾ ਹੈ ਭਾਉ ਤੈਨੂੰ ਕੀ ਪਤਾ ਇਹਨਾਂ ਕਮੀਨਾਾਂ ਦਾ ਸਾਰਾ ਦਿਨ ਕੱਖ ਭੰਨ ਕੇ ਦੂਰਾ ਨਹੀਂ ਕਰਦੇ ਤੇ ਦਾਣੇ ਮੰਗਦੇ ਨੇ 40 40 ਮਣ ਸਾਰੇ ਦਿਨ ਵਿੱਚ ਇੱਕ ਬਾਲਣ ਦਾ ਗੱਡਾ ਨਹੀਂ ਬਣਿਆ ਇਹਦੇ ਕੋਲ ਨੌਜਵਾਨ ਹੁਣ ਗੱਡੇ ਤੇ ਬਰਾਬਰ ਪਹੁੰਚ ਚੁੱਕਾ ਸੀ ਖੱਦਰ ਦੇ ਥੈਲੇ ਨੂੰ ਦੂਸਰੇ ਹੱਥ ਵਿੱਚ ਬਦਲਦਿਆਂ ਉਸ ਕਿਹਾ ਬਈ ਸਰਦਾਰ ਇਹਨਾਂ ਬੇਜ਼ਵਾਨਾਂ ਨੂੰ ਐਵੇਂ ਕਿਉਂ ਕੁੱਟੀ ਜਾਂਦਾ ਹੈ ਕੰਮੀ ਝੁੜੇ ਨੇ ਕੋਈ ਜਵਾਬ ਨਾ ਦਿੱਤਾ ਪਰ ਡੰਗਰਾਂ ਨੂੰ ਕੁੱਟਣੋਂ ਹਟ ਗਿਆ ਤਾਗਤ ਸਿੰਘ ਹਾਲੀ ਵੀ ਚੂੜੇ ਨੂੰ ਗਾਲਾਂ ਕੱਢੀ ਜਾ ਰਿਹਾ ਸੀ ਚੂੜੇ ਨੂੰ ਸਰਦਾਰ ਆਖਿਆ ਜਾਂਦਾ ਸੁਣ ਕੇ ਉਸ ਮੂੰਹ ਵਟਿਆ ਹਾਲੀ ਕੁਝ ਆਖਣਾ ਹੀ ਚਾਹੁੰਦਾ ਸੀ ਕਿ ਨੌਜਵਾਨ ਖੱਬੇ ਹੱਥ ਗੁਰਦੁਆਰੇ ਵੱਲ ਮੁੜ ਗਿਆ ਕੁਝ ਦੂਰ ਜਾ ਕੇ ਨੌਜਵਾਨ ਨੇ ਚੂੜੇ ਪੰਜੇ ਦੀ ਟੁੱਟੀ ਹੋਈ ਜੁੱਤੀ ਨੂੰ ਪੱਪ ਵਿੱਚ ਅੜਾ ਕੇ ਝਾੜਿਆ ਦੋ ਤਿੰਨ ਬਰੀਕ ਰੋੜੇ ਜੋ ਘਸੇ ਹੋਏ ਤਲੇ ਵਿੱਚੋਂ ਅੰਦਰ ਲੰਘ ਗਏ ਸਨ ਉੱਥੋਂ ਦੀ ਹੀ ਕਿਰ ਗਏ ਕਾਲੀ ਕਾਲੀ ਤੁਰਦਾ ਉਹ ਗੁਰਦੁਆਰੇ ਦੇ ਬਾਹਰਲੇ ਗੁਏ ਅੱਗੇ ਪਹੁੰਚਿਆ ਜਿੱਥੇ ਜ਼ੈਲਦਾਰ ਸਾਹਿਬ ਤੇ ਭਾਈ ਸਾਹਿਬ ਕੁਝ ਗੱਲਾਂ ਕਰ ਰਹੇ ਸਨ ਆਖਰੀ ਗੱਲ ਜੋ ਨੌਜਵਾਨ ਨੇ ਸੁਣੀ ਉਹ ਇਹ ਸੀ ਜ਼ੈਲਦਾਰ ਸਾਹਿਬ ਦਿੱਤਾ ਤਰਖਾਨ ਸ਼ੱਕੀ ਆਦਮੀ ਹੈ ਉਹਦੇ ਘਰ ਨਿਤ ਨਵੇਂ ਆਦਮੀ ਆਉਂਦੇ ਨੇ ਨੌਜਵਾਨ ਦੀ ਫਤੇ ਸੁਣ ਕੇ ਦੋਵੇਂ ਦਰਬਕ ਕੇ ਚੁੱਪ ਕਰ ਰਹੇ ਨੌਜਵਾਨ ਨੇ ਲਿਬਾਸ ਤੋਂ ਪਛਾਣਦਿਆਂ ਭਾਈ ਨੂੰ ਪੁੱਛਿਆ ਭਾਈ ਜੀ ਇਹ ਕਮੀਆਂ ਦੀ ਪੱਤੀ ਕਿਹੜੀ ਜੀ ਭਾਈ ਜੀ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਜ਼ੈਲਦਾਰ ਸਾਹਿਬ ਨੇ ਸਵਾਲ ਕੀਤਾ ਕਿਹਦੇ ਜਾਣਾ ਏ ਤੂੰ ਆਉਣ ਵਾਲੇ ਦੇ ਮੂੰਹੋਂ ਨਿਕਲ ਗਿਆ ਭਾਈ ਜੀ ਮੈਂ ਕਮੀਆਂ ਦੀ ਪੱਤੀ ਜਾਣਾ ਹੈ ਕਿਸੇ ਦੇ ਗੁੱਸੇ ਵਿੱਚ ਲਾਲ ਪੀਲਾ ਹੋਇਆ ਜ਼ੈਲਦਾਰ ਹਾਲੀ ਕੁਝ ਕੜਕਣਾ ਹੀ ਚਾਹੁੰਦਾ ਸੀ ਕਿ ਭਾਈ ਹੋਰੀ ਗਰਜ ਉੱਠੇ ਭਾਈ ਜੀ ਕੀ ਹੁੰਦਾ ਓਏ ਸਰਦਾਰ ਸਾਹਿਬ ਗੋ ਜ਼ੈਲਦਾਰ ਸਾਹਿਬ ਨੂੰ ਭਾਈ ਜੀ ਮਾਫ ਕਰਨਾ ਪਰ ਭਾਈ ਜੀ ਕੋਈ ਭੈੜਾ ਬਚਨ ਤੇ ਨਹੀਂ ਸੁਣਿਆ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਏਕ ਪਿਤਾ ਏਕਸ ਕੇ ਹਮ ਬਾਰਕ ਫੇਰ ਭਾਈ ਭਾਈ ਹੀ ਤਾਂ ਹੋਏ ਅਸੀਂ ਸਾਰੇ ਜ਼ੈਲਦਾਰ ਸਾਹਿਬ ਬੋਲੇ ਤੂੰ ਹੈਗਾ ਕੋਣਾ ਓਏ ਸਰਦਾਰ ਸਾਹਿਬ ਮੈਂ ਵੀ ਤੁਹਾਡੇ ਜਿਹਾ ਇੱਕ ਰੱਬ ਦਾ ਬੰਦਾ ਹਾਂ ਨੌਜਵਾਨ ਨੇ ਅਦੀਨਗੀ ਨਾਲ ਕਿਹਾ ਜ਼ੈਲਦਾਰ ਸਾਹਿਬ ਕਹਿਣ ਲੱਗੇ ਓਏ ਬੇਵਕੂਫਾ ਮੇਰਾ ਮਤਲਬ ਹੈ ਤੇਰਾ ਨਾਂ ਜਾਤ ਕੰਮ ਪਤਾ ਟਿਕਾਣਾ ਕੀ ਐ ਮੇਰਾ ਨਾਂ ਕੁਰਬਾਨ ਸਿੰਘ ਜਾਤ ਸਿੱਖ ਕੌਮ ਪਿੰਡ ਪਿੰਡ ਫਿਰਨਾ ਤੇ ਹੁਣ ਦਾ ਪਤਾ ਚੱਕ 123 ਅਰਗੋਦਾ ਹੈ ਬੜਾ ਨੁਕਰੋਂ ਕੋਨਾ ਏ ਤੂੰ ਭਾਈ ਨੇ ਜਲਦਾਰ ਦਾ ਪੱਖ ਕਰਦਿਆਂ ਕਿਹਾ ਸਿੱਖ ਵੀ ਕੋਈ ਜਾਤ ਐ ਜਾਤ ਦੱਸ ਦੇ ਹਾਂ ਅਸੀਂ ਹਾਂ ਖੱਤਰੀ ਬਾਵੇ ਤੇ ਇਹ ਹਾਂ ਜੱਟ ਸਰਦਾਰ ਭਾਈ ਜੀ ਮੈਂ ਤੇ ਸਿੱਧੀ ਗੱਲ ਸਿੱਧੀ ਤਰ੍ਹਾਂ ਕਰਦਾ ਹਾਂ ਜਿੱਥੋਂ ਤੱਕ ਮੈਂ ਜਾਣਦਾ ਸਿੱਖ ਧਰਮ ਵੀ ਹੈ ਤੇ ਸਮਾਜ ਵੀ ਤੇ ਇਸ ਭਾਈਚਾਰੇ ਵਿੱਚ ਕੋਈ ਜਾਤ ਗੋਤ ਦਾ ਵਿਚਾਰ ਨਹੀਂ ਭਾਈ ਜੀ ਨੇ ਜੈਲਦਾਰ ਸਾਹਿਬਲ ਤੱਕ ਦਿਆਂ ਤੇ ਖੱਦਰ ਪੋਛਵਲ ਇਸ਼ਾਰਾ ਕਰਦਿਆਂ ਕਿਹਾ ਸਾਨੂੰ ਪੜਾਣ ਆਇਆ ਹੈ ਗੁਰੂ ਦਸਮ ਪਾਤਸ਼ਾਹ ਨੇ ਨਹੀਂ ਆਖਿਆ ਬਚਿੱਤਰਨਾਟਕ ਵਿੱਚ ਛਤਰੀ ਕਾ ਪੂਤ ਹਾਂ ਫੇਰ ਉਹਨਾਂ ਜਾਤ ਪਾਤ ਮੰਨੀ ਕੇ ਨਾ ਇੰਨੇ ਨੂੰ ਭਾਈ ਆਣੀ ਲਾਲਟਨ ਲੈ ਕੇ ਬਾਹਰ ਨਿਕਲੀ ਜ਼ੈਲਦਾਰ ਸਾਹਿਬ ਨੇ ਭਾਈ ਸਾਹਿਬ ਨੂੰ ਅੱਖ ਮਾਰੀ ਤੇ ਕਹਿਣ ਲੱਗੇ ਜਾਣ ਦਿਓ ਭਾਈ ਜੀ ਇਸ ਮੋਰਖ ਨੂੰ ਕੋਈ ਸਮਝ ਆਉਣੀ ਹੈ ਹੋਏਗਾ ਕੋਈ ਚੂੜਾ ਚਪੜਾ ਭਾਈ ਸਾਹਿਬ ਆਵਾਜ਼ ਤੇ ਲੱਗੇ ਬਟੇਰੇ ਵਾਂਗ ਬੋਲ ਉઠੇ ਗੁਰਦੁਆਰੇ ਵਿੱਚ ਤਾਂ ਤੁਹਾਡੇ ਲਈ ਕੋਈ ਥਾਂ ਨਹੀਂ ਪਿੰਡ ਦੀ ਖੱਬੀ ਬਾਹੀ ਕਮੀਆਂ ਦੀ ਪੱਤੀ ਹੈ ਤੇ ਉਦੋਂ ਪਰੇ ਬਾਹਰ ਬਾਹਰ ਚੂੜਿਆਂ ਦੀ ਠੱਤੀ ਉੱਥੇ ਤੈਨੂੰ ਤੇਰੇ ਜਾਤ ਭਰਾ ਮਿਲ ਪੈਣਗੇ ਸਤਿ ਸ੍ਰੀ ਅਕਾਲ ਕਹਿ ਕੇ ਜਦੋਂ ਕਮੀਆਂ ਦੀ ਪੱਤੀ ਵੱਲ ਤੁਰਿਆ ਤਾਂ ਭਾਈ ਸਾਹਿਬ ਕਹਿ ਰਹੇ ਸਨ ਨਾਸਤਕ ਹਨ ਨਾਸਤਕ ਜਾਤ-ਬਾਤ ਨਹੀਂ ਮੰਨਦੇ ਧਰਮ ਪਰਿਸ਼ਟ ਕਰਦੇ ਫਿਰਦੇ ਹਨ ਜ਼ੈਲਦਾਰ ਸਾਹਿਬ ਕੁਝ ਹੋਰ ਸੋਚ ਰਿਹਾ ਸੀ ਸਾਹਮਣੇ ਘਰੋਂ ਕਰਮੂ ਨੂੰ ਆਵਾਜ਼ ਮਾਰੀ ਤੇ ਕੰਨ ਵਿੱਚ ਕਹਿ ਕੇ ਉਸ ਨੂੰ ਨੌਜਵਾਨ ਦੇ ਮਗਰ ਪਰਛਾਵੇਂ ਵਾਂਗ ਲਾ ਦਿੱਤਾ ਕਮੀਆਂ ਦੀ ਪੱਤੀ ਦੇ ਮੋੜ ਤੇ ਮੁੰਡੇ ਖੇਡ ਰਹੇ ਸਨ ਨੌਜਵਾਨ ਨੇ ਪੁੱਛਿਆ ਕੋਈ ਕੇਰ ਸਿੰਘ ਹੈ ਇਸ ਪੱਤੀ ਵਿੱਚ ਮੁੰਡੇ ਖੇਡ ਛੱਡ ਕੇ ਇਕੱਠੇ ਹੋ ਗਏ ਸੋਚ-ਸੋਚ ਕੇ ਇੱਕ ਦੂਸਰੇ ਨੂੰ ਪੁੱਛ-ਪੋਚਾ ਕੇ ਕਹਿਣ ਲੱਗੇ ਕੇਰ ਸਿੰਘ ਤੇ ਇੱਥੇ ਕੋਈ ਨਹੀਂ ਹੈਗਾ ਹਾਂ ਕੇਰ ਸਿੰਘ ਹੈ ਜੱਟ ਦੂਸਰੀ ਪੱਤੀ ਲਾਲ ਸਿੰਘ ਉਸ ਫੇਰ ਪੁੱਛਿਆ ਉਹ ਤੇ ਸਾਰੇ ਪਿੰਡ ਵਿੱਚ ਕੋਈ ਨਹੀਂ ਇੱਕ ਸਿਆਣੇ ਮੁੰਡੇ ਨੇ ਕਿਹਾ ਕੋਈ ਨਾਮਾ ਸੰਤੂ ਹਸੂ ਜਾਗਾ ਢੋਲਾ ਕੋਈ ਨਹੀਂ ਸੰਤੂ ਤੇ ਹੈਗਾ ਇੱਕ ਇੱਕ ਮੁੰਡੇ ਨੇ ਆਖਿਆ ਕਰਮੂ ਜਿਹੜਾ ਹੁਣ ਉੱਥੇ ਪਹੁੰਚ ਚੁੱਕਿਆ ਸੀ ਬੋਲ ਉੱਠਿਆ ਸੰਤੂ ਕਿਹੜਾ ਹੋਏ ਰਹਿਮਿਆ ਪਾਉ ਉਹ ਸੰਤਾ ਸਿੰਘ ਪਹੁੰਚ ਹਾਹੋ ਠੀਕ ਆ ਸੰਤਾ ਮਹਿਰ ਤੇ ਤੂੰ ਮਖਾ ਉਹਨਾਂ ਦੇ ਘਰ ਜਾਣਾ ਵਾ ਹਾਂ ਮੈਂ ਛਾਡ ਆਉਂਦਾ ਵਾਂ ਤੈਨੂੰ ਪਾਉ ਕਰਮੂ ਨੇ ਆਖਿਆ ਤੇ ਉਸ ਨੂੰ ਮਗਰ ਲੈ ਤੁਰਿਆ ਇੱਕ ਨਿੱਕਾ ਜਿਹਾ ਲੰਬਿਆ ਪੋਚਿਆ ਘਰ ਸੀ ਜਿਸ ਦੇ ਬੂਹੇ ਅੱਗੇ ਲਿਜਾ ਕੇ ਕਰਮੂ ਨੇ ਕਿਹਾ ਆਹ ਹੀ ਸੰਤੇ ਦਾ ਘਰ ਬਾਜ ਮਾਰ ਲੈ ਮਖਾ ਹਾਲੀ ਖੱਦਰ ਪੋਛਨੇ ਸਰਦਾਰ ਸੰਤਾ ਸਿੰਘ ਸਰਦਾਰ ਸੰਤਾ ਸਿੰਘ ਕਰਕੇ ਵਾਜਾ ਮਾਰਨੀਆਂ ਸ਼ੁਰੂ ਹੀ ਕੀਤੀਆਂ ਸਨ ਕਿ ਕਰਮੂ ਨਾਲ ਦੇ ਘਰ ਜਾ ਵੜਿਆ ਚੀਤਾ ਵਿੱਚੋਂ ਡਿਊਟੀ ਵਿੱਚ ਕੰਮ ਦਾ ਚਾਨਣ ਆਉਂਦਾ ਦਿਸਿਆ ਤੇ ਨਾਲ ਹੀ ਕਿਸੇ ਬਰੀਕ ਜਨਾਨਾ ਆਵਾਜ਼ ਵਿੱਚ ਆਖਿਆ ਜੀ ਇਹ ਸਰਦਾਰ ਸੰਤਾ ਸਿੰਘ ਦਾ ਘਰ ਨਹੀਂ ਉਹਨਾਂ ਦਾ ਘਰ ਦੂਸਰੀ ਪਿੰਡ-ਪਿੰਡ ਫਿਰਨ ਵਾਲੇ ਨੌਜਵਾਨ ਨੇ ਹੈਰਾਨ ਹੋ ਕੇ ਪੁੱਛਿਆ ਤਾਂ ਕੀ ਇਹ ਸਰਦਾਰ ਸੰਤਾ ਸਿੰਘ ਪੈਂਚ ਦਾ ਘਰ ਨਹੀਂ ਪੈਂਚ ਦਾ ਘਰ ਤਾਂ ਇਹੋ ਹੈ ਜੀ ਦੂਜਾ ਨੰਬਰਦਾਰ ਹੈ ਮੈਂ ਤਾਂ ਸੰਤਾ ਸਿੰਘ ਮਹਿਰੇ ਦੇ ਘਰ ਜਾਣਾ ਹੈ ਬੇਕਾਰ ਨੌਜਵਾਨ ਨੇ ਗੱਲ ਨੂੰ ਸਾਫ਼ ਕਰਨ ਦੇ ਖਿਆਲ ਨਾਲ ਕਿਹਾ ਬੂਹਾ ਖੁੱਲ ਗਿਆ ਦੀਵੇ ਦੀ ਲਾਟ ਨੂੰ ਹਵਾ ਦੀ ਮਾਰ ਤੋਂ ਬਚਾਉਣ ਲਈ ਜੋ ਲੰਮਾ ਹੱਥ ਓਟ ਦਾ ਕੰਮ ਦੇ ਰਿਹਾ ਸੀ ਉਹ ਚੰਨਨ ਨੂੰ ਪਰਤਾ ਕੇ ਉਸ ਮੁਟਿਆਰ ਦੇ ਸੋਹਣੇ ਚਿਹਰੇ ਤੇ ਵੀ ਪਾਰ ਰਿਹਾ ਸੀ। ਮੰਚਲੇ ਨੌਜਵਾਨ ਦੇ ਦਿਲ ਵਿੱਚ ਖਿਆਲ ਗੁਜ਼ਰਿਆ। ਇਸ ਨੂੰ ਕਹਿੰਦੇ ਹਨ ਸੂਰਜ ਨੂੰ ਦੀਵਾ ਦਿਖਾਉਣਾ। ਕੁਝ ਅਰਧ ਘਬਰਾਹਟ ਜਿਹੀ ਹਾਲਤ ਵਿੱਚ ਉਸ ਕਿਹਾ ਮੈਂ ਉਹਨਾਂ ਦਾ ਪ੍ਰੋਣਾ ਹਾਂ। ਕੁੜੀ ਝੱਟ ਖੁੱਲੇ ਤਾਕ ਦੇ ਓਲੇ ਹੋ ਗਈ ਤੇ ਦੀਵਾ ਉਸਦੇ ਹੱਥੋਂ ਡਿੱਗ ਪਿਆ। ਕੁਝ ਚਿਰ ਮਗਰੋਂ ਹਨੇਰੇ ਵਿੱਚੋਂ ਕੰਬਦੀ ਦੱਬੀ ਹੋਈ ਆਵਾਜ਼ ਆਈ। ਬਾਪੂ ਜੀ ਘਰ ਨਹੀਂ ਹਨ। ਮੈਂ ਆ ਗਿਆ ਪੁੱਤਰ ਖਾਨਾ ਬਦੋਸ਼ ਨੌਜਵਾਨ ਨੇ ਕੋਲ ਪਹੁੰਚਦੇ ਕਦਮਾਂ ਦੀ ਆਵਾਜ਼ ਨਾਲ ਸੁਣਿਆ ਪਾਲਕੂ ਮਗਰੋਂ ਉਸੇ ਕਿਰਪਾਨਧਾਰੀ ਨੇ ਕੋਲ ਪਹੁੰਚ ਕੇ ਪੁੱਛਿਆ ਕਿਸ ਨੂੰ ਮਿਲਣਾ ਜੇ ਸਰਦਾਰ ਜੀ ਤੁਹਾਨੂੰ ਮੈਂ ਅੱਜ ਦੀ ਰਾਤ ਤੁਹਾਡੇ ਕਟਨੀ ਜਾਂਦਾ ਧੰਨ ਭਾਗ ਜੋ ਸੇਵਕ ਕਿਸੇ ਕੰਮ ਆ ਸਕੇ ਤੇ ਫਿਰ ਅੰਦਰ ਹੋ ਕੇ ਉਸ ਕਿਹਾ ਇਹ ਮੁੰਨੋ ਕੋਈ ਗੁਰਮਖ ਰਾਤੀ ਸਾਡੇ ਘਰ ਪਰਸਾਦ ਸਕੇਗਾ ਤੇ ਰਾਤ ਰਹੇਗਾ ਹੈ ਅੱਜ ਦੀਵਾ ਨਹੀਂ ਬਾਲਿਆ ਬਾਪੂ ਜੀ ਹੁਣੇ ਹੀ ਬੁਝਿਆ ਬਾਲਣ ਲੱਗੀ ਆ ਚੱਟ ਮਗਰੋਂ ਚੁੱਲ੍ਹੇ ਦੀ ਲਾਟ ਨਾਲ ਪੰਛੀ ਨੇ ਜੱਗ ਕੇ ਰਸੋਈ ਵਿੱਚ ਚਾਨਣ ਕਰ ਦਿੱਤਾ ਤੇ ਜੀਵਾ ਜਗਾ ਕੇ ਕੁੜੀ ਨੇ ਕੰਧ ਵਿੱਚ ਗੱਡੇ ਦੀਵਟ ਵਿੱਚ ਰੱਖ ਦਿੱਤਾ ਜਦੋਂ ਦੋਵੇਂ ਜਣੇ ਡਿਊਟੀ ਪਾਰ ਕਰਕੇ ਛੱਤੀ ਹੋਈ ਰਸੋਈ ਪਾਸ ਪਹੁੰਚੇ ਤਾਂ ਸੰਤਾ ਸਿੰਘ ਨੇ ਨੌਜਵਾਨ ਦੇ ਮੂੰਹ ਵੱਲ ਚੰਗੀ ਤਰ੍ਹਾਂ ਦੇਖ ਕੇ ਕੁੜੀ ਨੂੰ ਕਿਹਾ ਜਗੀਰੋ ਵਾਰਾਂ ਵਿੱਚ ਫਰੋਣਾ ਜਵਾਈ ਨੂੰ ਆਖਣ ਲੱਗ ਪਏ ਨੇ ਦੇਸਵਾਲ ਫਰੋਣਾ ਕਿਸੇ ਸਾਖ ਸੰਬੰਧੀ ਜਾਂ ਰਾਤ ਘਟਣ ਵਾਲੇ ਨੂੰ ਆਖਦੇ ਨੇ ਹੋਰ ਕੋਈ ਗੱਲ ਨਹੀਂ ਤੇ ਕੀ ਚਾੜਿਆ ਈ ਮਨੂੰ ਦਾਲ ਉਹ ਸਾਖਿਆ ਤੇ ਖਬਰੇ ਕੀ ਸੋਚ ਕੇ ਪਹਿਲਾਂ ਨਾ ਨਾ ਲਿਆ ਪਿਓ ਸਮਝ ਗਿਆ ਤੇ ਪਰਨਾ ਮੋਢੇ ਤੋਂ ਲਾ ਕੇ ਆਖਣ ਲੱਗਾ ਆਹ ਦੋ ਆਲੂ ਤੇ ਪਰਨਾ ਅੰਦਰੋਂ ਇੱਕ ਅੱਧੀ ਵੜੀ ਕੱਢ ਕੇ ਪਰੋਣੇ ਲਈ ਪੁੰਨ ਲੈ ਆਓ ਸਰਦਾਰ ਜੀ ਅਸੀਂ ਵੀ ਇੱਥੇ ਹੀ ਬੈਠ ਜਾਈਏ ਅੱਗ ਸੇਕਣ ਦੀ ਔਰਤ ਹੁੰਦੀ ਆ ਕੇ ਮੁੰਨੋ ਦੇ ਪੀੜੀ ਪਰੋਣੇ ਨੂੰ ਕੁੜੀ ਨੇ ਚੁੱਪਚਾਪ ਸਿਰ ਨੀਵਾ ਕੀਤੀ ਪੀੜੀ ਥੱਲੇੋਂ ਕੱਢ ਕੇ ਅੱਗੇ ਰੱਖ ਦਿੱਤੀ ਨੌਜਵਾਨ ਨੇ ਪੀੜੀ ਚੁੱਕ ਕੇ ਘਰ ਦੇ ਮਾਲਕ ਅੱਗੇ ਰੱਖ ਕੇ ਬੈਠਣ ਲਈ ਆਖਿਆ ਪਰ ਉਹ ਲਾਗੇ ਪਏ ਮੂੜੇ ਤੇ ਬੈਠ ਚੁੱਕਾ ਸੀ ਲਾਚਾਰ ਉਸ ਨੂੰ ਪੀੜੀ ਤੇ ਬੈਠਣਾ ਪਿਆ ਤੇ ਕੁੜੀ ਅੰਦਰੋਂ ਹੋਰ ਪਛੀਆ ਦਾ ਮੂੜਾ ਲੈ ਕੇ ਬੈਠ ਗਈ। ਨੌਜਵਾਨ ਨੇ ਬਾਪੂ ਨੂੰ ਕਹਿ ਕੇ ਧੀ ਨੂੰ ਸੁਣਾਇਆ। ਤੁਸੀਂ ਆਲੂਆਂ ਦੀ ਖੇਚਲ ਨਾ ਕਰੋ। ਮੇਰੇ ਲਈ ਤੁਹਾਡੀ ਛੋਲਿਆਂ ਦੀ ਦਾਲ ਹੀ ਸ਼ਾਹੀ ਖਾਣਿਆਂ ਦੇ ਬਰਾਬਰ ਹੈ। ਲਗਾਤਾਰ ਕਮੀਆਂ ਦਾ ਪ੍ਰੋਣਾ ਬਣ ਬਣ ਕੇ ਮੈਂ ਦਾਲਾਂ, ਅਚਾਰ, ਗੰਡਿਆਂ ਨਾਲ ਰੋਟੀ ਖਾਣ ਦਾ ਆਦੀ ਹੋ ਗਿਆ। ਕੁੜੀ ਨੇ ਆਪਣੀ ਚੁੱਪ ਨੂੰ ਤੋੜਦਿਆਂ ਕਿਹਾ, "ਲੋਖਾਂ, ਖੇਚਲ ਕਾਦੀ ਹੈ? ਮੇਰਾ ਮੂੰਹ ਵੀ ਅੱਜ ਸਵਾਦ ਮੰਗਦਾ ਸੀ।" ਦੋ ਹੱਲੂ ਦੀਵਾਨ ਕਰਾੜ ਕਿਉਂ ਖੜੀ ਆਇਆ ਬੜੀਆਂ ਕਰਦੀਆਂ ਨੇ ਕੋਈ ਤੁਹਾਡੇ ਨਾਲ ਉਚੇਜ ਤੇ ਨਹੀਂ ਕੀਤੀ ਪੰਚ ਨੇ ਆਖਿਆ ਤੁਹਾਡੀ ਮਰਜ਼ੀ ਨੌਜਵਾਨ ਨੇ ਕਿਹਾ ਤੇ ਲੱਕੜ ਹਿਲਾ ਕੇ ਆਗਾਹ ਕਰ ਦਿੱਤੀ ਕੁੜੀ ਬੋਲੀ ਬਾਪੂ ਜੀ ਅੱਜ ਧਾਰ ਤੁਸੀਂ ਕੱਢ ਲਓ ਦਾਲ ਤੇ ਹੋ ਗਈ ਐ ਮੈਂ ਆਲੂ ਬਣਾ ਲਵਾਂ ਮਈ ਖੁਰਲੀ ਤੇ ਕਾਲੀ ਪਈ ਹੋਈ ਸੀ ਤੇ ਕੱਟਾ ਵੀ ਉਸ ਤੋਂ ਵੱਧ ਕਾਲਾ ਨਿੱਕੀ ਬਲਟੋਈ ਲੈ ਕੇ ਜਦੋਂ ਪੰਚ ਮਈ ਚੌਣ ਉਠਿਆ ਤਾਂ ਕੱਟਾ ਫੜਨ ਲਈ ਨੌਜਵਾਨ ਵੀ ਨਾਲ ਤੁਰ ਪਿਆ ਪਰ ਤੁਸੀਂ ਬੈਠੋ ਆਰਾਮ ਕਰੋ ਕਾਕਾ ਥਕਿਆ ਹੋਵੇਂਗਾ ਆਖ ਕੇ ਜਗੀਰੋ ਦੇ ਬਾਪੂ ਨੇ ਉਸ ਨੂੰ ਉੱਥੇ ਬੈਠਣ ਲਈ ਮਜਬੂਰ ਕੀਤਾ ਕੁੜੀ ਉੱਠ ਕੇ ਅੰਦਰੋਂ ਵਿਲੈਤੀ ਨਮੂਨੇ ਦਾ ਚਾਕੂ ਤੇ ਚਾਰ ਬੜੀਆਂ ਫੜ ਲਈ ਆਲੂ ਖੋਲ ਕੇ ਉਸ ਛਿਲਣੇ ਸ਼ੁਰੂ ਕੀਤੇ ਮੁੰਡੇ ਨੇ ਕਿਹਾ ਮੈਂ ਆਲੂ ਛਿਲ ਦਿੰਦਾ ਹਾਂ ਜੀ ਤੁਸੀਂ ਹੋਰ ਕੰਮ ਕਰ ਲਵੋ ਕੁੜੀ ਨੇ ਨੀਵੀਂ ਨਜ਼ਰ ਨਾਲ ਬਿਨਾ ਕੁਝ ਕਿਹਾ ਹਲਦੂਆ ਵਾਲਾ ਪਾਂਡਾ ਚੁੱਕ ਕੇ ਨੌਜਵਾਨ ਨੂੰ ਫੜਾ ਦਿੱਤਾ ਤੇ ਆਪ ਹਾਰਿਆਂ ਤੋਂ ਕੂੰਡੀ ਡੰਡਾ ਲਾ ਕੇ ਮਿਰਚਾਂ پیسਣ ਲੱਗ ਪਈ ਮਿਰਚਾਂ ਇੱਕ ਜਾਣ ਕਰਕੇ ਦਾਤੀ ਨਾਲ ਗੰਡੇ ਚੀਰ ਕੇ ਉਹ ਕੂੰਡੇ ਵਿੱਚ ਸੁੱਟਣ ਲੱਗੀ ਸੀ ਜਦ ਨੌਜਵਾਨ ਨੇ ਕਿਹਾ ਕੁੱਟ ਕੇ ਮਸਾਲਾ ਪਾਇਆ ਬਹੁਤ ਮਿਹਨਤ ਹੋਵੇਗੀ ਗੰਡੇ ਲਾਲ ਕਰਕੇ ਮਸਾਲਾ ਕਿਉਂ ਨਹੀਂ ਬਣਾ ਲੈਂਦੇ ਕੁੜੀ ਨੇ ਕੁੰਡੇ ਵਿੱਚ ਗੰਡੇ ਸੁੱਟਣੇ ਬੰਦ ਕਰ ਦਿੱਤੇ। ਕਾੜਨੀ ਵਿੱਚ ਕਰਚੀ ਮਾਰ ਕੇ ਉਸ ਦਾਲ ਲਾ ਲਈ। ਇੰਨੇ ਨੂੰ ਮਹੀਂ ਚੋਕੇ ਪੈਂਚ ਆ ਗਿਆ। ਕੁਝ ਦੁੱਧ ਉਸਨੇ ਕਾੜਨੇ ਵਿੱਚ ਪਾ ਦਿੱਤਾ ਤੇ ਬਾਕੀ ਉਸ ਬਲਟੋਈ ਵਿੱਚ ਹੀ ਧੱਕ ਕੇ ਹਾਰਿਆਂ ਤੇ ਰੱਖ ਦਿੱਤਾ। ਕੁੜੀ ਨੇ ਤਾਂਬੀਆਂ ਚੁੱਲ੍ਹੇ ਤੇ ਰੱਖ ਕੇ ਖੁੱਲਾ ਢੱਕਣ ਛੱਡ ਦਿੱਤਾ। ਛਾਹ ਸੜਨ ਤੋਂ ਪਿੱਛੋਂ ਉਸ ਬੜੀਆਂ ਉਸ ਵਿੱਚੋਂ ਲਾਲ ਕਰਕੇ ਕੱਢ ਲਈਆਂ। ਕੁਤਰੇ ਹੋਏ ਗੰਡੇ ਛੋਟਕੇ ਉਸ ਕੇਸਰੀ ਕਰ ਲੈ ਤੇ ਪਾਣੀ ਤੇ ਸੁੱਕਾ ਮਸਾਲਾ ਪਾ ਕੇ ਮਸਾਲਾ ਤਿਆਰ ਕਰਨ ਮਗਰੋਂ ਆਲੂ ਵਿੱਚ ਭੁੰਨ ਕੇ ਪਾਣੀ ਪਾ ਦਿੱਤਾ ਪੈਂਚ ਨੇ ਜੋ ਮੂਹਰੇ ਤੇ ਚੁੱਪ ਕਰਕੇ ਬੈਠਾ ਸੀ ਗੱਲ ਸ਼ੁਰੂ ਕੀਤੀ ਮੁੰਨੋ ਸਾਡੀ ਘਰ ਦੇ ਕੰਮਾਂ ਵਿੱਚ ਸੁਗੜ ਰੋਟੀ ਤੇ ਬੜੀ ਸੋਹਣੀ ਪਕਾਉਂਦੀ ਹੈ ਪਹਿਲਾ ਗੁਰਦੁਆਰਿਆ ਵਿਚਾਰਾ ਬੜਾ ਚੰਗਾ ਸੀ ਉਸ ਕੋਲੋਂ ਇਸ ਗੁਰਮੁਖੀ ਦੀਆਂ 5-4 ਕਿਤਾਬਾਂ ਪੜੀਆਂ ਸਨ ਪਾਠ ਵੀ ਕਰ ਲੈਂਦੀ ਐ ਸੋਡੀਆਂ ਦੀ ਨੂੰ ਲਾਇਲਪੁਰ ਵੱਡੀ ਮਾਸਟਰ ਆਣੀ ਐ ਨਾ ਉਹ ਦੋ ਕੁ ਬਰੇ ਹੋਏ ਤਾਂ 6 ਮਹੀਨੇ ਚੱਕ ਰਹੀ ਸੀ ਉਸ ਨੇ ਇਸ ਨੂੰ ਕਈ ਕਿਤਾਬਾਂ ਪੜ੍ਹਾ ਚੜੀਆਂ ਅੰਗਰੇਜ਼ੀ ਦਾ ਕਾਇਦਾ ਵੀ ਲਾਇਆ ਸੀ ਪਰ ਫੇਰ ਉਹ ਚਲੀ ਗਈ ਮੇਰੇ ਕੋਲ ਵੀ ਇਸ ਵੇਲੇ ਇਸ ਦੇ ਬਿਨਾਂ ਕੋਈ ਨਹੀਂ ਕੁੜੀ ਵਾਰ ਪਰਵਾਣ ਹੈ ਕੁੜੀ ਆਪਣੀ ਤਾਰੀਫ਼ ਸੁਣ ਕੇ ਆਪਣੀ ਖੁਸ਼ੀ ਤੇ ਪਰਦਾ ਪਾਈ ਜਾ ਰਹੀ ਸੀ ਇੱਥੇ ਪਹੁੰਚ ਕੇ ਉਸ ਦੀਆਂ ਗੋਰੀਆਂ ਅਣਖੋ ਗੱਲਾਂ ਤੇ ਇੱਕ ਐਸੀ ਗੂੜੀ ਲਾਲੀ ਫਿਰ ਗਈ ਜਿਸ ਨੂੰ ਨੌਜਵਾਨ ਨੇ ਦੀਵੇ ਦੇ ਮੱਧਮ ਚਾਨਣ ਵਿੱਚ ਵੀ ਵੇਖ ਲਿਆ ਸੰਤਾ ਸਿੰਘ ਨੇ ਗੱਲ ਜਾਰੀ ਰੱਖੀ ਆਪਣੀ ਬਰਾਦਰੀ ਵਿੱਚ ਸਾਨੂੰ ਕੋਈ ਇਸ ਦੇ ਲਾਇਕ ਵਰ ਨਹੀਂ ਲੱਭਦਾ ਬੜੀ ਕੁੜਕੀ ਵਿੱਚ ਫਾਥੇ ਹੋਰ ਉਡੀਕ ਵੀ ਨਹੀਂ ਹੁੰਦਾ ਜਵਾਨ ਜਹਾਨ ਜੋ ਹੋਈ ਮਾਂ ਤੇ ਵਿਚਾਰੀ ਦੀ ਪੰਜਾਂ ਵਰਿਆਂ ਦੀ ਛੱਡ ਕੇ ਮਰ ਗਈ ਸੀ ਤੇ ਤੁਸੀਂ ਕਿਸੇ ਹੋਰ ਬਰਾਦਰੀ ਵਿੱਚ ਵਿਆਹ ਕਰਦੇ ਹੋ ਨੌਜਵਾਨ ਨੇ ਆਖਿਆ ਨਹੀਂ ਨਾ ਬਣਦਾ ਮੁੰਨੂ ਦਾ ਵੱਡਾ ਭਰਾ ਕਾਲੀ ਮਿੱਟੀ ਫਿੱਟਰ ਹੈ ਲਿਖਿਆ ਸੀ ਉਹ ਮਿਸਤਰੀ ਬਣਨ ਵਾਲਾ ਉਸ ਨੂੰ ਵੀ ਵਿਆਹ ਨਾ ਹੋਇਆ ਜੇ ਕੁੜੀ ਹੋਰ ਬਰਾਦਰੀ ਵਿੱਚ ਵਿਆਹ ਦਈਏ ਤੇ ਆਪਣੀ ਬਰਾਦਰੀ ਅੰਨ ਪਾਣੀ ਛੇਕ ਦਿੰਦੀ ਹੈ ਤੇ ਦੂਸਰੀਆਂ ਬਰਾਦਰੀਆਂ ਵਾਲੇ ਧੀਆਂ ਲੈ ਲੈਂਦੇ ਹਨ ਪਰ ਦਿੰਦੇ ਨਹੀਂ ਮੈਂ ਕਹਿੰਨਾ ਗੁਰੂ ਨਾਨਕ ਦੇਵ ਜੀ ਚਾਰੇ ਵਰਨ ਇਕੋ ਕੀਤੇ ਤੇ 10ਵੇਂ ਬਾਦਸ਼ਾਹ ਨੇ ਸਾਰਿਆਂ ਨੂੰ ਸਾਂਝਾ ਵੰਡਾ ਅੰਮ੍ਰਿਤ ਦਾ ਪਿਆਇਆ ਅਸੀਂ ਅੱਜ ਕੱਲ ਦੇ ਸਿੱਖ ਉਹਨਾਂ ਦੇ ਉਪਦੇਸ਼ ਬਾਣੀ ਤੋਂ ਮੁਨਕਰ ਕਿਉਂ ਹੁੰਦੇ ਜਾਂਦੇ ਨੌਜਵਾਨ ਕੁਝ ਪ੍ਰੇਰਿਤ ਜਾ ਹੋ ਕੇ ਬੋਲਿਆ ਸਿੱਖੀ ਵਿੱਚ ਪੂਰਾ ਗੋਣ ਹੈ ਅਸਲੀ ਸਿੱਖੀ ਕਿਰਤ ਕਰਨਾ ਦੱਸਦੀ ਹੈ ਸਿੱਖ ਕੀਰਤੀ ਨੂੰ ਕਮੀਨ ਕਹਿੰਦੇ ਹਨ ਉਹਨਾਂ ਦੀ ਨਿਰਾਦਰੀ ਕਰਦੇ ਹਨ ਜ਼ਿਮੀਦਾਰਾਂ ਦੀਆਂ ਜੇ ਬੁੱਤੀਆਂ ਨਾ ਸਾਰਨ ਤਾਂ ਉਹਨਾਂ ਲਈ ਜੰਗਲ ਪਾਣੀ ਜਾਣਾ ਮੁਸ਼ਕਲ ਕਰ ਦਿੰਦੇ ਹਨ ਇਹ ਵਾਇਗਰੂ ਦੇ ਬੰਦੇ ਵਾਇਗਰੂ ਦੇ ਬੱਚਿਆਂ ਦਾ ਜੀਉਣਾ ਹਰਾਮ ਕਰ ਦਿੰਦੇ ਹਨ ਉਹਨਾਂ ਦੀਆਂ ਬੇਪਤੀਆਂ ਕਰਕੇ ਧਰਮ ਦੇ ਆਗੂ ਬਣੇ ਰਹਿੰਦੇ ਹਨ ਹਿੰਦ ਦੀ ਆਜ਼ਾਦੀ ਲਈ ਕਿਰਤੀਆਂ ਦਾ ਅੰਦੋਲਨ ਕਿਸਾਨਾਂ ਦੇ ਅੰਦੋਲਨ ਤੋਂ ਬਹੁਤ ਜ਼ਿਆਦਾ ਜ਼ਰੂਰੀ ਹੈ ਜੱਟ ਜ਼ਮੀਨਦਾਰ ਮਲਕੀਅਤ ਵਾਲਾ ਕਿਸਾਨ ਸਭ سرمਾਈਦਾਰ ਹਨ ਜਦ ਇਹ ਆਪਣੀ ਅੱਡੀ ਥੱਲੇ ਅੱਧੇ ਹਿੰਦੁਸਤਾਨ ਨੂੰ ਦਬਾਈ ਰੱਖਣਾ ਚਾਹੁੰਦੇ ਹਨ ਤਾਂ ਇਹਨਾਂ ਨੂੰ ਆਜ਼ਾਦੀ ਕਿਵੇਂ ਮਿਲ ਸਕਦੀ ਹੈ ਕੀ ਤੂੰ ਸੋਸ਼ਲਿਸਟ ਹੈ ਪੰਚ ਨੇ ਗੁੱਸੇ ਨਾਲ ਪੁੱਛਿਆ ਨਹੀਂ ਮੈਂ ਸਿੱਖ ਹਾਂ ਗੁਰੂ ਨਾਨਕ ਦੇਵ ਜਗਤ ਗੁਰੂ ਨੇ ਭਾਈਚਾਰਕਵਾਦ ਨੂੰ ਜਨਮ ਦਿੱਤਾ ਸੀ ਦੁਨੀਆ ਦੇ ਲੋਕ ਇੱਕ ਵੱਡੇ ਭਾਈਚਾਰੇ ਦੇ ਮੈਂਬਰ ਥਾਪੇ ਭਾਈ ਵਾਲਾ ਭਾਈ ਮਰਦਾਨਾ ਹੀ ਨਹੀਂ ਭਾਈ ਸੰਤਾ ਸਿੰਘ ਵੀ ਹੈ ਤੇ ਕਿਰਤ ਕੋਈ ਨਫ਼ਰਤ ਕਰਨ ਵਾਲੀ ਸ਼ੈ ਨਹੀਂ ਨੇ ਨੂੰ ਧੋਇਆ ਹੋਇਆ ਬੂਹਾ ਖੋਲ ਕੇ ਨਾਮੋ ਨੇ ਅੰਦਰ ਆ ਗਈ ਤੇ ਆਖਣ ਲੱਗੀ ਜਗੀਰੋ ਕੁੜੇ ਤੁਹਾਡੇ ਸਪਿਰਟ ਹੋਣੀ ਐ ਮੁੰਡਾ ਕੌਡੀ ਖੇਡਦਾ ਰੋੜੀ ਚ ਰਗੜਾ ਲਾ ਲਿਆ ਐ ਜਗੀਰੋ ਦੀਵਾ ਬਾਲ ਕੇ ਅੰਦਰ ਗਈ ਤੇ ਇੱਕ ਟੂੰਬਾ ਟਿੰਕਰ ਦਾ ਲਿਆ ਕੇ ਨਾਮੋ ਨੂੰ ਆਖਣ ਲੱਗੀ ਭਾਬੀ ਰਗੜਾ ਤੇ ਲੱਗੂ ਸਹੀ ਪਰ ਰਾਂਗ ਕਰ ਦੂ ਜ਼ਰੂਰ ਪੁਰਾਣੇ ਵੱਲ ਧਾੜ ਧਾੜ ਕੇ ਵੇਖਦੇ ਉਹ ਵਾਪਸ ਚਲੀ ਗਈ ਤੇ ਜਗੀਰੋ ਬਾਹਰਲਾ ਬੂਹਾ ਬੰਦ ਕਰਾਈ ਸੰਤਾ ਸਿੰਘ ਨੇ ਜ਼ੋਰ ਦੇ ਕੇ ਪੁੱਛਿਆ ਕਾਕਾ ਤੂੰ ਹੈਂ ਕੌਣ ਮੈਂ ਆਦਮੀ ਹਾਂ ਸਿੱਖ ਇਹ ਤੇ ਮੈਨੂੰ ਵੀ ਦੱਸਦਾ ਪਰ ਜਾਤ ਕੀ ਹੈ ਸਿੱਖ ਸਿੱਖ ਕੌਣ ਤੁਸੀਂ ਵੀ ਉਹ ਗੱਲ ਕੀਤੀ ਪੰਚ ਸ਼ਰਮਿੰਦਾ ਜਾ ਹੋ ਕੇ ਚੁੱਪ ਕਰ ਰਿਹਾ ਕੁੜੀ ਨੇ ਪਤੀਲੇ ਵਿੱਚ ਬੜੀਆਂ ਪਾ ਦਿੱਤੀਆਂ ਮੇਰੇ ਮਾਪਿਓ ਖੱਤਰੀ ਹਨ ਨੌਜਵਾਨ ਨੇ ਗੱਲ ਸਾਫ਼ ਕਰ ਲਈ ਆਖਿਆ ਤੁਸੀਂ ਕੁਝ بڑے ਹੋਏ ਹੋ ਬੀਏ ਲੱਗਦਾ ਤੇ ਨਹੀਂ ਬੀਆ ਪਾਸ ਤੇ ਬੰਦੇ ਹੀ ਹੋਰ ਤਰ੍ਹਾਂ ਦੇ ਹੁੰਦੇ ਨੇ ਅਸਾਂ ਸਭ ਕੁਝ ਕਰਕੇ ਵੇਖ ਲਿਆ ਸਰਦਾਰ ਜੀ ਸਾਡਾ ਦੇਸ਼ ਨੰਗ ਭੁੱਖ ਦੇ ਦੁੱਖੋਂ ਮਰੇ ਇੱਜ਼ਤਾਂ ਵੇਚੇ ਤੇ ਅਸੀਂ ਵਿਦੇਸ਼ੀਆਂ ਦੀਆਂ ਬਾਂਦਰ ਨਕਲਾਂ ਕਰੀਏ ਇਹ ਮੈਥੋਂ ਨਹੀਂ ਹੋ ਸਕਦਾ ਤੁਸੀਂ ਕੰਮ ਕੀ ਕਰਦੇ ਹੋ ਫਿਰਨਾ ਤੁਰਨਾ ਪਰਾਣੇ ਬਣਨਾ ਤੇ ਗੱਲਾਂ ਕਰਨੀਆਂ ਖਾਂਦੇ ਕਿੱਥੋਂ ਧਮਤਰਾ ਦੇ ਲੰਗਰਾਂ ਚੋਂ ਜਗੀਰੋ ਨੇ ਗੱਲਾਂ ਦਾ سلسلہ ਤੋੜਦਿਆਂ ਕਿਹਾ ਬਾਪੂ ਜੀ ਤੁਸੀਂ ਕਿਹੜੀਆਂ ਗੱਲਾਂ ਚ ਪੈ ਗਏ ਛੱਡੋ ਵੀ ਪਰੇ ਆਲੂ ਤਿਆਰ ਨੇ ਮੈਂ ਫੁਲਕਾ ਲਾਉਣ ਲੱਗੀ ਹਾਂ ਪਤੀਲਾ ਪਛੋਲੇ ਤੇ ਰੱਖ ਉਸ ਤਵਾ ਸੁਟਿਆ ਤੇ ਤੌਣ ਮੋੜ ਸਵਾਰ ਕੇ ਫੁਲਕੇ ਲਾਣੇ ਸ਼ੁਰੂ ਕਰ ਦਿੱਤੇ ਨਿੱਕੇ ਨਿੱਕੇ ਫੁਲਕੇ ਕੋਲਿਆਂ ਤੇ ਫੁਲਾ ਕੇ ਆਪੜਾ ਨਾ ਸੱਚ ਕਰੀ ਜਾ ਰਹੇ ਸਨ ਥਾਲੀਆਂ ਲੱਗ ਕੇ ਸਾਹਮਣੇ ਆ ਗਈਆਂ ਬਿਨ ਤੜਕੀ ਦਾਲ ਵਿੱਚ ਵੀ ਅੱਜ ਉਸ ਨੂੰ ਸਵਾਦ ਆ ਰਿਹਾ ਸੀ ਆਪਣੇ ਤਿੰਨਾਂ ਸਾਲਾਂ ਦੇ ਅਤਿਥੀ ਜੀਵਨ ਵਿੱਚ ਉਸ ਭਾਂਤ ਭਾਂਤ ਦੇ ਖਾਣੇ ਖਾਦੇ ਸਨ ਪਰ ਜ਼ਗੀਰੋ ਦੀਆਂ ਬੜੀਆਂ ਤੇ ਮੱਖਣ ਨਾਲ ਚੌਪੜੇ ਫੁਲਕੀਆਂ ਨਾਲੋਂ ਸਭ ਮਾਤ ਸਨ ਖਬਰੇ ਹੋ ਸਵਾਦ ਜ਼ਗੀਰੋ ਦੀ ਛੋਹ ਨੇ ਦਿੱਤਾ ਸੀ ਜਾਂ ਉਹ ਆਪਣੇ ਅੰਦਰੋਂ ਕੱਢ ਰਿਹਾ ਸੀ ਰੋਟੀ ਖਾ ਚੁੱਕਣ ਤੋਂ ਮਗਰੋਂ ਵੀ ਕੁੜੀ ਰੋਟੀਆਂ ਪਕਾਉਂਦੀ ਰਹੀ ਪੰਜ ਨੇ ਦਲਾਨ ਵਿੱਚ ਮੰਜੇ ਢਾਕੇ ਨਿੱਗੇ ਬਿਸਤਰੇ ਵਿਛਾ ਦਿੱਤੇ ਤੇ ਪ੍ਰੌਣੇ ਨੂੰ ਅੰਦਰ ਆ ਜਾਣ ਵਾਸਤੇ ਕਿਹਾ ਬਿਸਤਰਿਆਂ ਵਿੱਚ ਦੋਵੇਂ ਬੈਠੇ ਹੀ ਸਨ ਕਿ ਬਾਹਰ ਦਾ ਬੂਹਾ ਖੜਕਿਆ ਪੰਜ ਨੇ ਬੂਹਾ ਖੋਲਿਆ ਬਾਹਰ ਨਿੱਕਾ ਚੌਕੀਦਾਰ ਸੀ ਪੁੱਛਣ ਲੱਗਾ ਅੱਜ ਤੁਹਾਡੇ ਕੋਈ ਰਾਤ ਬੰਦਾ ਆਇਆ ਸੰਤਾ ਸਿੰਘ ਨੇ ਪੁੱਛਿਆ ਕਿਉਂ ਸੁਖ ਚੌਕੀਦਾਰ ਨੇ ਕਿਹਾ ਮੇਰਾ ਤਾਂ ਫਰਜ਼ ਹੈ ਨਾ ਆਏ ਗਏ ਦਾ ਖਿਆਲ ਰੱਖਣਾ ਕੱਲ ਨੂੰ ਕੋਈ ਚੋਰੀ ਹੋ ਜਾਏ ਨਹੀਂ ਹੋਏ ਭయ్యా ਕੋਈ ਫਿਕਰ ਨਾ ਕਰ ਤੂੰ ਪੈਂਚ ਨੇ ਕਿਹਾ ਬੂਹਾ ਮਾਰ ਕੇ ਆਉਂਦਿਆਂ ਧੀ ਨੂੰ ਰੋਟੀ ਖਾਂਦਿਆਂ ਦੇਖ ਉਸ ਕਿਹਾ ਬਲਟੋਈ ਵਾਲਾ ਦੁੱਧ ਤਤਕਾਲ ਹੀ ਮੁੰਨੋ ਅੰਦਰ ਜਾ ਕੇ ਫਿਰ ਸੰਤਾ ਸਿੰਘ ਨਿੱਗਾ ਹੋ ਕੇ ਬਹਿ ਗਿਆ ਫਰੋਣ ਨੇ ਪੁੱਛਿਆ ਕੌਣ ਚੌਕੀਦਾਰ ਸੀ ਫੈਂਕ ਸਵਾਲ ਸੁਣ ਕੇ ਹੈਰਾਨ ਸੀ ਜਦ ਉਸ ਫਿਰ ਕਿਹਾ ਹਰ ਇੱਕ ਨੇ ਆਪੋ ਆਪਣਾ ਕੰਮ ਕਰਨਾ ਹੈ ਉਸ ਆਪਣਾ ਤੁਸੀਂ ਆਪਣਾ ਤੇ ਮੈਂ ਆਪਣਾ ਪਰ ਸਭ ਤੋਂ ਚੰਗਾ ਕੰਮ ਉਹ ਹੈ ਜੋ ਦੇਸ਼ ਤੇ ਕੌਮ ਦੇ ਮਨੁੱਖਾਂ ਦੇ ਭਲੇ ਲਈ ਹੋਵੇ ਸੰਤਾ ਸਿੰਘ ਦਾ ਸ਼ੱਕ ਜਾਂਦਾ ਰਿਹਾ ਨੌਜਵਾਨ ਬੋਲਿਆ ਧੀ ਤੁਹਾਡੀ ਸਿਆਣੀ ਇਸ ਨੂੰ ਹੋਰ ਪੜਾਓ ਮੇਰਾ ਮਤਬਲ ਹੈ ਹੋਰ ਕਿਤਾਬਾਂ ਪੜਨ ਨੂੰ ਦਿਓ ਮੇਰੇ ਕੋਲ ਕੁਝ ਪੰਜਾਬੀ ਦੀਆਂ ਕਿਤਾਬਾਂ ਨੇ ਇਹ ਆਪ ਪੜਨਗੇ ਤੇ ਤੁਹਾਨੂੰ ਸੁਣਾਉਣਗੇ ਮੁੱਕ ਜਾਣਗੀਆਂ ਤੇ ਕੋਈ ਆ ਕੇ ਲੈ ਜਾਵੇਗਾ ਹੋਰ ਦੇ ਜਾਵੇਗਾ ਇਹਨਾਂ ਕਿਤਾਬਾਂ ਵਿੱਚ ਕੀ ਹੈ ਕਹਾਣੀਆਂ ਕਵਿਤਾਵਾਂ ਲੇਖ ਜਿਵੇਂ ਦਸਮ ਗੁਰੂ ਦੇ ਪੰਜ ਪਿਆਰੇ ਸਿੱਖ ਭਾਈਚਾਰਾ ਤੇ ਸਮਾਜਵਾਦ ਵਿਦੇਸ਼ੀ ਰਾਜ ਦੇ ਔਗਣ ਰੱਬ ਦੀਆਂ ਦਾਤਾਂ ਤੇ ਬੰਦਿਆਂ ਦੀ ਕਹਾਣੀ ਵੰਡਾ ਦੀ ਨਹੀਂ ਸਾਨੂੰ ਇਹਨਾਂ ਦੀ ਲੋੜ ਨਹੀਂ ਬਾਪੂ ਜੀ ਲੈ ਲਓ ਮੈਂ ਪੜਿਆ ਕਰਾਂਗੀ ਪੜਿਆਂ ਚੰਗੇ ਖਿਆਲਾਂ ਦਾ ਅਸਰ ਹੁੰਦਾ ਹੈ ਬੁਰਿਆਂ ਦਾ ਨਹੀਂ ਜਗੀਰੋ ਨੇ ਬਾਹਰੋਂ ਕਿਹਾ ਪੈਂਚ ਚੁੱਪ ਰਿਹਾ ਤੇ ਨੌਜਵਾਨ ਨੇ ਦੋ ਚਾਰ ਕਿਤਾਬਾਂ ਉਸ ਨੂੰ ਫੜਾ ਦਿੱਤੀਆਂ ਬਾਹਰ ਦੁੱਧ ਗਰਮ ਹੋ ਗਿਆ ਸੀ ਤੇ ਕੁੜੀ ਨੇ ਭਾਂਡੇ ਮਾਂਜਨੇ ਸ਼ੁਰੂ ਕੀਤੇ ਹੋਏ ਸਨ ਬਾਪੂ ਨੇ ਆਵਾਜ਼ ਦਿੱਤੀ ਪੁੱਤਰ ਪਰੌਣੇ ਦੇ ਦੁੱਧ ਵਿੱਚ ਖੰਡ ਪਾਈ ਕਿਤੇ ਕੱਚਾ ਮਿੱਠਾ ਨਾ ਪਾ ਲਈਂ ਨਹੀਂ ਬਾਬੂ ਜੀ ਮੈਂ ਤੇ ਤੁਹਾਡੇ ਦੁੱਧ ਵਿੱਚ ਵੀ ਖੰਡ ਹੀ ਪਾਈ ਹੈ ਨੌਜਵਾਨ ਨੇ ਕਿਹਾ ਦੁੱਧ ਦੀ ਖੇਚਲ ਨਾ ਕਰੋ ਮੈਂ ਦੁੱਧ ਬਹੁਤ ਘੱਟ ਪੀਂਦਾ ਹਾਂ ਕਿਉਂ ਚਾਹ ਪੀਂਦੇ ਹੋ ਬਣਵਾ ਲਈਏ ਨਹੀਂ ਚਾਹ ਦੇ ਤੇ ਮੈਂ ਲਾਗੇ ਵੀ ਨਹੀਂ ਜਾਂਦਾ ਅੰਝ ਮੈਂ ਸੋਚਦਾ ਹਾਂ ਜੇ ਸਾਰੇ ਹਿੰਦੁਸਤਾਨੀ ਦੁੱਧ ਪੀਣ ਤਾਂ ਮਸੀਂ ਸਾਰਿਆਂ ਨੂੰ ਇੱਕ ਇੱਕ ਚਮਚਾ ਹਿੱਸੇ ਆਏ ਜਿੱਦੋਂ ਅਸੀਂ ਛੰਨਾ ਭਰ ਕੇ ਪੀਂਦੇ ਹਾਂ ਤਾਂ ਖਬਰੇ ਕਿੰਨੇ ਗਰੀਬਾਂ ਦਾ ਹਿੱਸਾ ਪੀ ਜਾਂਦੇ ਹਾਂ ਸਾਡੇ ਭਰਾ ਭੁੱਖੇ ਮਰਦੇ ਹਨ ਸਾਡੇ ਮਾਮਲਿਆਂ ਤੇ ਟੈਕਸਾਂ ਤੇ ਵੇਲੜ ਦਸਕਤ ਕਰਨ ਵਾਲੇ ਵਿਦੇਸ਼ੀ ਹੁਕਮਰਾਨ ਪਾਲਦੇ ਹਨ ਸਾਡਾ ਮੱਖਣ ਉਹਨਾਂ ਦੇ ਬਦਚਲਨ ਕੈਦੀਆਂ ਨੂੰ ਮਿਲ ਸਕਦਾ ਹੈ ਭਲੇ ਮਾਨਸ ਹਿੰਦੁਸਤਾਨੀ ਨੂੰ ਨਹੀਂ ਜਿੱਥੇ ਆਪਣੀਆਂ ਹਕੂਮਤਾਂ ਨੇ ਉੱਥੇ ਕੋਈ ਭੁੱਖਾ ਨਹੀਂ ਮਰਦਾ ਵਿਦਿਆ ਤੇ ਕਿਤਾਬਾਂ ਮੁਫਤ ਮਿਲਦੀਆਂ ਹਨ ਉੱਥੋਂ ਦੇ ਜੋੜੇ ਸੁਖੀ ਹਨ ਬੱਚੇ ਖੁਸ਼ ਹਨ ਕੁੜੀ ਦੁੱਧ ਦਾ ਗਲਾਸ ਲੈ ਕੇ ਪਰੌਣੇ ਦੇ ਲਾਗੇ ਆਖ ਲੋਤੀ ਬਾਪੂ ਨੇ ਕਿਹਾ ਕਾਕਾ ਦੁੱਧ ਪੀ ਲੈ ਫਿਰ ਗੱਲਾਂ ਕਰਾਂਗੇ ਨੌਜਵਾਨ ਖਬਰੇ ਨਾ ਕਰ ਦਿੰਦਾ ਪਰ ਕੁੜੀ ਦੀ ਨੀਵੀਂ ਤੱਕਣੀ ਸ਼ਾਇਦ ਕਹਿ ਰਹੀ ਸੀ ਮੇਰੇ ਹੱਥੋਂ ਅੱਜ ਤੇ ਪੀ ਲਵੋ ਫਿਰ ਖਬਰੇ ਕਿਤੇ ਕੁਦਰਤ ਨਾਲ ਮਿਲਲੇ ਹੋਣ ਨੌਜਵਾਨ ਨੇ ਆਖਿਆ ਪਹਿਲਾਂ ਬਾਪੂ ਜੀ ਨੂੰ ਦਿਓ ਮੈਂ ਪੀ ਲੈਣਾ ਤੁਸੀਂ ਲਵੋ ਪਹਿਲਾਂ ਦੂਸਰਾ ਗਲਾਸ ਬਾਪੂ ਵਾਸਤੇ ਆ ਗਿਆ ਕੁੜੀ ਨੇ ਕੁਝ ਚਿਰ ਮਗਰੋਂ ਕੰਮ ਖਤਮ ਕੀਤਾ ਤੇ ਮੈਂ ਇਹਨੂੰ ਡਿਊਟੀ ਵਿੱਚ ਬੰਨ੍ਹ ਕੇ ਆਪ ਕੋਠੜੀ ਵਿੱਚ ਮੰਜੀ ਢਾਕੇ ਦੀਵਾ ਬੁਝਾ ਦਿੱਤਾ ਤੇ ਆਰਾਮ ਨਾਲ ਲੇਟ ਗਈ ਗੱਲਾਂ ਸ਼ੁਰੂ ਰਹੀਆਂ ਬਾਪੂ ਸੁਣਦਾ ਸੋ ਜਾਂਦਾ ਤਾਂ ਕਦੇ-ਕਦੇ ਕੋਠੜੀ ਵਿੱਚੋਂ ਨੌਜਵਾਨ ਨੂੰ ਹੰਗਾਰਾ ਮਿਲ ਜਾਂਦਾ ਅੱਧੀ ਕੁ ਰਾਤ ਨੂੰ ਬੈਂਚ ਨੇ ਆਖਿਆ ਹੁਣ ਸੌ ਜਾਈਏ ਤੁਹਾਡੀਆਂ ਗੱਲਾਂ ਸੱਚੀਆਂ ਨਹੀਂ ਬਾਕੀ ਸਵੇਰੇ ਸੇ ਸਾਰੇ ਚੁੱਪ ਹੋ ਗਏ ਬਾਪੂ ਦੇ ਘਰਾੜੇ ਛੇਤੀ ਹੀ ਛੁੱਟਣ ਲੱਗ ਪਏ ਜਗੀਰੋ ਸ਼ਾਇਦ ਸਾਰਿਆਂ ਤੋਂ ਮਗਰੋਂ ਸੁੱਤੀ ਉਸ ਦੇ ਸੁਪਨਿਆਂ ਦੀ ਕੌਣ ਜਾਣੇ ਸਵੇਰੇ ਉਹ ਦੁੱਧ ਰਿੜਕਣ ਕੁਝ ਚਿਰਕੀ ਉੱઠી ਜਦੋਂ ਮੱਖਣ ਇਕੱਠਾ ਕਰ ਰਹੀ ਸੀ ਬਾਹਰੋਂ ਬਾਬ ਨੂੰ ਆਵਾਜ਼ਾਂ ਪੈਣੀਆਂ ਸ਼ੁਰੂ ਹੋ ਗਈਆਂ ਵਾਹਿਗੁਰੂ ਵਾਹਿਗੁਰੂ ਕਰਦਾ ਪੈਂਚ ਬਾਹਰ ਗਿਆ ਬਾਹਰ ਨੰਬਰਦਾਰ ਜੇਲ੍ਹਦਾਰ ਚੌਕੀਦਾਰ ਤੇ ਪੰਜਾਂ ਸੱਤਾਂ ਸਿਪਾਹੀਆਂ ਨਾਲ ਥਾਣੇਦਾਰ ਖੜਾ ਸੀ ਥਾਣੇਦਾਰ ਨੇ ਪੁੱਛਿਆ ਕਿਉਂ ਐਂ ਝੀਰਾ ਤੇਰੇ ਘਰ ਕੋਈ ਪ੍ਰੋਣਾ ਆਇਆ ਰਤੀ ਜੀਹ ਜੂਰ ਅੰਦਰ ਥਾਣੇਦਾਰ ਇੱਕ ਬਿੱਲੇ ਵਾਲੇ ਸਿਪਾਹੀ ਨੂੰ ਦੇਖ ਕੇ ਕਹਿਣ ਲੱਗਾ ਆਲੇ ਦੁਆਲੇ ਠੀਕ ਐ ਸਾਬ ਜੀ ਹਾਂ ਚੰਗਾ ਅੰਦਰ ਚੱਲ ਕੇ ਗ੍ਰਿਫਤਾਰ ਕਰੋ ਉਸ ਨੂੰ ਰਾਣਾ ਘੂਏ ਵਿੱਚ ਆ ਗਿਆ ਦਿਨ ਚੜ ਰਿਹਾ ਸੀ ਅਸਮਾਨ ਲਾਲੋ ਲਾਲ ਹੋ ਰਿਹਾ ਸੀ ਫੀਰੂ ਲਹਾਰ ਦੇ ਹਥੋੜੇ ਦੀ ਆਵਾਜ਼ ਸਭ ਨੂੰ ਸੁਣਾਈ ਦੇ ਰਹੀ ਸੀ ਖਬਰੇ ਕਿਸੇ ਕੰਮੀ ਦੀ ਧਾਤੀ ਬਣ ਰਹੀ ਹੋਵੇ ਮੈਂ ਹਾਜ਼ਰ ਹੋ ਗਿਆ ਥਾਣੇਦਾਰ ਸਾਹਿਬ ਪਰਮਜੀਤ ਸਿੰਘ ਤੁਸੀਂ ਹੈਰਾਨੀ ਨਾਲ ਥਾਣੇਦਾਰ ਬੋਲਿਆ ਤੇ ਜ਼ੈਲਦਾਰ ਵੱਲ ਤੱਕ ਕੇ ਸਰਦਾਰ ਬਹਾਦਰ ਮੇਰ ਸਿੰਘ ਲਾਇਲਪੁਰ ਦੇ ਸਹੇਬਜ਼ਾਦੇ ਪਰ ਸਾਨੂੰ ਆਪਣੀ ਕਾਰਵਾਈ ਕਰਨੀ ਪਵੇਗੀ ਇਹਨਾਂ ਤੁਹਾਡੇ ਪਿੰਡ ਬਾਗਿਆਨਾ ਤਕਰੀਰ ਕੀਤੀ ਹੈ ਤੇ ਜੀ ਹਾਂ ਨੰਬਰਦਾਰ ਨੇ ਕਿਹਾ ਮੈਂ ਤਕਰੀਰ ਤੋਂ ਕਿਤੇ ਵੱਧ ਕੰਮ ਕਰਦਾ ਹਾਂ ਚੌਧਰੀ ਸਾਹਿਬ ਪਰਮਜੀਤ ਸਿੰਘ ਨੇ ਕਿਹਾ ਕੋਈ ਪੈਂਫਲੈਟ ਵੰਡੇ ਜੇ ਇਹ ਤਾਂ ਮੇਰਾ ਪਹਿਲਾ ਕੰਮ ਹੈ ਕਿਉਂ ਹੈ ਸੰਤੂ ਕੁਝ ਹੈ ਅੰਦਰ ਨੌਜਵਾਨ ਗੁੱਸੇ ਵਿੱਚ ਬੋਲਿਆ ਕੁਝ ਅਦਬ ਨਾਲ ਬੋਲੋ ਚੌਧਰੀ ਸਾਹਿਬ ਤੁਸੀਂ ਤੇ بڑے ਲਿਖੇ ਥਾਣੇਦਾਰ ਹੋ ਲਿਆ ਵੀ ਸਰਦਾਰ ਸੰਤਾ ਸਿੰਘਾ ਫੇਰੋ ਕਿਤਾਬਾਂ ਅੰਦਰੋਂ ਥਾਣੇਦਾਰ ਨੇ ਵਿਅੰਗ ਨਾਲ ਕਿਹਾ ਸੰਤਾ ਸਿੰਘ ਅੰਦਰ ਗਿਆ ਪਰ ਕਿਤਾਬਾਂ ਨਾ ਲੱਭੀਆਂ ਪੁਲਿਸ ਵਾਲਿਆਂ ਵੀ ਉਸ ਦੀ ਲੱਭਣ ਵਿੱਚ ਮਦਦ ਕੀਤੀ ਕਿਤੇ ਨਹੀਂ ਸੰ ਥਾਣੇਦਾਰ ਸਾਹਿਬ ਪ੍ਰੌਣੇ ਨੂੰ ਲੈ ਤੁਰੇ